ਮਨਜਿੰਦਰ ਸਿੰਘ ਸਿਰਸਾ ਜੀ जरा ਧਿਆਨ ਨਾਲ ਸੁਣ ਲਓ ਮੈਂ ਬਲੇਸ਼ਨ ਸਿਰਸਾ ਰੇਲਵੇ ਸਟੇਸ਼ਨ ਥਾਨਪੁਰੀ ਤੇ ਮੈਟਰੋ ਸਟੇਸ਼ਨ ਆ ਮੈਂ ਟਿਕਟਾਂ ਲਈਆਂ ਨੇ ਦੋ ਬਗਲਾ ਸਾਹ ਕੋਰਦੋਣਾ ਸਾਹ ਪੁੱਛਣ ਦੀ ਭਾਈ ਆਪ ਲੋਕ ਜਾਓ ਔਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਪੁੱਤੀ ਕਿਰਪਾਨ ਹੈ ਹੋਣ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਉਹ ਨਹੀਂ ਮਿਲਣਗੇ ਮੈਂ ਕਿਹਾ ਨਾਂ ਦਓ ਮੈਨੂੰ ਤਾਂ ਬਾਹਰ ਕਰ ਦਿਓ ਹੁਣ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ ਮਨਜਿੰਦਰ ਸੰਸਾ ਜੀ ਤੁਸੀਂ ਕੌਮ ਦੀ ਗੱਲ ਕਰਦੇ ਹੋ ਇਹ ਕੌਮ ਮੈਂ ਕਹਿੰਨਾ ਗੁਲਾਮ ਗੁਲਾਮਾਂ ਦੇ ਗੁਲਾਮ ਆ ਇਹ ਉਹਨਾਂ ਦੇ ਗੁਲਾਮ ਆ ਜਿਹੜੇ ਹਜ਼ਾਰਾਂ ਵਰਸ ਤੋਂ ਵੱਧ ਗੁਲਾਮ ਨੇ ਮਜ਼ਾਰ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਰਜਿੰਦਰ ਸਿੰਘ ਸਰਤਾਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਤਖਤ ਦੇ ਚਾਹਤਾ ਤੋਂ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼ਾਹਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮਰਜਿੰਦਰ ਸਰਤਾਜੀ ਤੋਂ ਅੱਜ ਮੰਗ ਤੁਸੀਂ ਤਾਂ ਤਾਂ ਮੜਾਓ ਆ ਲਾਈਵ ਚੱਲ ਰਿਹਾ ਇਹ ਪੁਰਸ਼ ਵਾਲੇ ਵੀਡੀਓ ਬਣਾ ਰਹੇ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਤੇ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜਾਂਦੇ ਹੋ ਜੂਗਾ ਅੰਦਰ ਘਰਦੇ ਹੋਵੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਇੱਥੇ ਕੈਮਰੇ ਨੇ ਲੱਗੇ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਡਰੇ ਮੈਟਰੋ ਟ੍ਰੇਨ ਤੇ ਸਫਰ ਕਿਉਂ ਨਹੀਂ ਕਰ ਦਿੱਤਾ ਜਾ ਰਿਹਾ ਮੇਰੇ ਡਰਾਈਵਰ ਨੂੰ ਹਰ ਕਿਉਂ ਰੋਕਿਆ ਗਿਆ ਹੈ ਇਹਦਾ ਜਵਾਬ ਸ਼੍ਰੋਮਣ ਕੋਟੋਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਦਿੱਤੇ ਲੀਗ ਸ਼੍ਰੋਮਣ ਕੋਟੋਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ ਹਾਂ ਉੱਥੇ ਮੈਂ ਅਮਰitsar ਕ੍ਰੋਨਿਕ ਡਾਕਟਰਾਂ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮੈਂ ਸ੍ਰੀ ਅਤਾਪ ਸਿੰਘ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾ ਦਿੱਲੀ ਰੇਲ ਮੈਂ ਅਰਪੋਰਟ ਤੇ ਰੋਕਾ ਗਿਆ ਮੈਨੂੰ ਤੇ ਸਰਕਾਰ ਚੁੱਪੀ ਸਕੇ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਡੀ ਕੀ ਗੱਲ ਹੈ ਕੋਈ ਕਜ਼ੀਰ ਮਰ ਗਈ ਹੈ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਸਾਡੀ ਇਹ ਹਾਲ ਹੁਣ ਇਹਦਾ ਜਵਾਬ ਮੰਗਦਾ ਮੈਂ ਸਾਡੀ ਇਹ ਹਾਲ ਹੁਣ ਇਹਦਾ ਜਵਾਬ ਮੰਗਦਾ ਮੈਂ ਮੈਨੂੰ ਘੰਟਾ ਹੋ ਗਿਆ ਇੱਥੇ ਕੁੁੱਤੇ ਨੂੰ ਇਹੋ ਹਾਲ ਨੂੰ ਸਾਡੀ ਅਸੀਂ ਇਸੇ ਤਰੀਕੇ ਰੋਲਦੇ ਰਹੂ ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ